ਵਧੀਆ ਨਾ? ਠੀਕ ਠਾਕ।
ਠੀਕ ਹੈ ਬਾਈ, ਬਸ ਲਾਈਵ ਸ਼ੁਰੂ ਕਰ ਲਈਏ, ਫਿਰ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਹਾਂ।
ਅੱਛਾ ਅੱਛਾ, ਠੀਕ ਹੈ, ਠੀਕ।
ਹਰ ਰੋਜ਼ ਲੁੱਟਾਂ ਖੋਹਾਂ ਚੋਰੀਆਂ ਚਕਾਰੀਆਂ ਇੰਨੀਆਂ ਵੱਧ ਗਈਆਂ ਕਿ ਆਮ ਬੰਦਾ ਲਾ ਹੀ ਨਹੀਂ ਸਕਦਾ ਹਿਸਾਬ ਦੋਸਤੋ, ਆਮ ਬੰਦਾ ਲਾ ਹੀ ਨਹੀਂ ਸਕਦਾ ਹਿਸਾਬ ਦੋਸਤੋ। ਸ਼ਹਿਰ ਵਿੱਚ ਠੱਗੀ ਦੇ ਇੰਨੇ ਮਾਮਲੇ ਸਾਹਮਣੇ ਆ ਰਹੇ ਆ, ਸ਼ਹਿਰ ਵਿੱਚ ਠੱਗੀ ਦੇ ਇੰਨੇ ਮਾਮਲੇ ਸਾਹਮਣੇ ਆ ਰਹੇ ਆ ਕਿ ਇਉਂ ਲੱਗਦਾ ਕਿ ਠੱਗਾਂ ਦੇ ਉੱਤੇ ਲਿਖ ਦੇਵਾਂ ਹੁਣ ਕਿਤਾਬ ਦੋਸਤੋ, ਠੱਗਾਂ ਦੇ ਉੱਤੇ ਲਿਖ ਦੇਵਾਂ ਹੁਣ ਕਿਤਾਬ ਦੋਸਤੋ।
ਸਹੀ ਸਹੀ ਗੱਲ ਆ ਭਾਜੀ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dineah suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅਸੀਂ ਵੀਡੀਓ ਸ਼ੁਰੂ ਕਰਨੀ ਸੀ, ਪਰ ਉਸ ਤੋਂ ਪਹਿਲਾਂ ਸਾਨੂੰ ਚਾਹਣ ਵਾਲੇ ਵੀਰ ਵਰਿੰਦਰ ਜੀ ਮਿਲੇ ਆ, ਗਾਰਮੈਂਟ ਸ਼ਾਪ ਤੇ ਕੰਮ ਕਰਦੇ ਆ, ਤੇ ਮੈਂ ਕਿਹਾ ਸਾਡਾ ਭਰਾ ਸਾਨੂੰ ਮਿਲਿਆ, ਪਹਿਲੀ ਵਾਰ ਮਿਲੇ ਆ। ਤੇ
ਹੋਰ ਹੋਰ ਭਾਜੀ, ਕੀ ਹਾਲ ਹੈ? ਸਭ ਵਧੀਆ? ਸਿਹਤਾਂ ਠੀਕ ਹੈ ਭਾਜੀ?
ਵਧੀਆ ਜੀ, ਵਧੀਆ। ਹਾਂਜੀ,
ਬਹੁਤ ਦਿਨਾਂ ਬਾਅਦ ਮਿਲੇ ਆ ਅਸੀਂ, ਰਾਤ ਤੁਹਾਡੇ ਦਰਸ਼ਨ ਨੂੰ ਤਰਸੇ ਪਏ ਮਹਾਰਾਜ।
ਠੀਕ ਲੱਗਦਾ PB32?
ਹਾਂਜੀ ਹਾਂਜੀ, ਪੂਰਾ ਓਕੇ ਆ। ਅਸੀਂ ਹਰ ਨਿਊਜ਼ ਦੇਖੀ ਦੀ ਆ ਉੱਤੇ, ਪੂਰਾ ਲਾਈਵ ਦੇਖੀ ਦਾ।
ਸਹੀ ਕੰਮ ਕਰ ਰਹੇ ਹਾਂ ਅਸੀਂ।
ਬਿਲਕੁਲ ਬਿਲਕੁਲ ਭਾਜੀ, 100% ਸਹੀ ਕੰਮ ਤੇ ਆ।
ਚਲੋ ਏਦਾਂ
ਤੁਹਾਡਾ ਸਾਰਾ ਕੁਝ ਜਿੰਨਾ ਵੀ ਅਸੀਂ ਦੇਖਦੇ ਆ, ਸਾਨੂੰ ਵਧੀਆ ਨੌਲੇਜ ਮਿਲਦੀ ਆ ਦੇਖਣ ਨੂੰ, ਪਤਾ ਲੱਗਦਾ ਦੁਨੀਆ ਤੇ ਕੀ ਚੱਲ ਰਿਹਾ ਆ।
ਚਲੋ
ਇਸ ਕਰਕੇ ਆਪਾਂ ਸਾਰਿਆਂ ਨੂੰ ਵੀ ਇਹੀ ਕਹਿੰਦੇ ਆ ਕਿ ਰਲ ਮਿਲ ਕੇ ਆਪਣਾ ਕੰਮ ਕਰੋ, ਪਿਆਰ ਰਹੋ।
ਰਲ ਮਿਲ ਕੇ PB32 ਨੂੰ ਸਬਸਕ੍ਰਾਈਬ ਕਰ ਲਓ।
ਹਾਂ, PB32 ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਨਾ?
ਚਲੋ ਠੀਕ ਹੈ।
ਹੋਰ ਸੇਵਾ ਸਾਡੇ ਲਈ ਇਬਰਾਹਿਮ ਮਸਤੀ ਮੱਲਾ ਭਾਜੀ ਮੇਰਾ।
ਕਿੱਥੇ ਰਹਿੰਦੇ ਤੁਸੀਂ, ਕਿੱਥੇ ਰਹਿੰਦੇ ਆ?
ਹੋਰ ਕੋਈ ਸੇਵਾ ਸਾਡੇ ਲਾਇਕ?
ਚਲੋ ਏਦਾਂ ਵੀ ਬਸ ਵੀਰੇ ਤੁਹਾਡਾ ਪਿਆਰ ਮਿਲਦਾ ਰਹੇ, ਬਹੁਤ ਸ਼ੁਕਰੀਆ
ਠੀਕ ਆ, ਸਾਨੂੰ ਸਾਡਾ ਮਿਲਦਾ ਰਹੇ ਪਿਆਰ, ਸਾਨੂੰ ਸਾਡਾ ਮਿਲਦਾ ਰਹੇ, ਬਸ ਏਦਾਂ ਹੀ ਆਸਰੇ ਚੱਲੀ ਜਾਵੇ ਗੱਡੀ।
ਜੀ, ਭਰਾਵਾਂ ਨਾਲ ਹੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ,
ਚਲੋ ਅਸੀਂ ਇਨਫੋਰਮੇਸ਼ਨ ਦੇਣੀ ਹੈ, ਇਨਫੋਰਮੇਸ਼ਨ ਦੇ ਦਈਏ। ਓਕੇ ਭਰਾ ਜੀ, love you, thank you very much.
ਓਕੇ ਭਾਜੀ, thank you, love you, okay ਭਾਜੀ।
ਠੀਕ ਹੈ, ਓਕੇ ਵੀਰੇ। ਤਾਂ ਇਹ ਵਰਿੰਦਰ ਕੁਮਾਰ ਜੀ ਸੀਗੇ, ਇਹ ਅਸੀਂ ਲਾਈਵ ਸ਼ੁਰੂ ਕਰਨ ਲੱਗੇ ਤਾਂ ਕਹਿੰਦੇ ਮੈਂ ਤੁਹਾਨੂੰ ਮਿਲਣ ਆਇਆ, ਤਸਵੀਰ ਖਿਚਾਉਣ ਆਇਆ, ਤਾਂ ਅਸੀਂ ਕਿਹਾ ਕਿ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਰੂਬਰੂ ਕਰ ਦਈਏ। ਪਰ ਹੁਣ ਜਿਹੜੀ ਠੱਗੀ ਦੀ ਵੀਡੀਓ ਦੀ ਮੈਂ ਗੱਲ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰ ਦਈਏ ਉਹਦੇ ਬਾਰੇ ਜਾਣਕਾਰੀ। ਉਸ ਤੋਂ ਪਹਿਲਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ 2-3 ਦਿਨ ਹੋ ਗਏ ਬਹੁਤ ਸਕੈਚੁਅਲ ਬਿਜ਼ੀ ਚੱਲ ਰਿਹਾ, ਪਬਲਿਕ ਡੀਲਿੰਗ ਬਹੁਤ ਚੱਲ ਰਹੀ ਹੈ, ਜਿਹਦੇ ਕਰਕੇ ਖਬਰਾਂ ਪ੍ਰੋਪਰ ਤੌਰ ਤੇ ਅਸੀਂ ਤੁਹਾਡੇ ਤੱਕ ਸਾਂਝੀਆਂ ਨਹੀਂ ਕਰ ਪਾ ਰਹੇ ਤੇ ਲਾਈਵ ਸੈਸ਼ਨ ਕਰ ਰਹੇ ਹਾਂ। ਹੁਣ ਜਿਹੜੀ ਇਨਫੋਰਮੇਸ਼ਨ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਬਹੁਤ ਜ਼ਰੂਰੀ ਹੈ, ਉਹਦੇ ਤੇ ਪਲੀਜ਼ ਧਿਆਨ ਦਿਓ। ਸ਼ਹਿਰ ਵਿੱਚ ਬਹੁਤ ਸਾਰੇ ਠੱਗ ਜਿਹੜੇ ਆ ਉਹ ਐਕਟਿਵ ਹੋ ਚੁੱਕੇ ਆ ਔਰ ATM ਜਿਹੜੇ ਆਊਟਲੈਟਸ ਹੁੰਦੇ ਆ, ATM ਬੂਥਾਂ ਦੇ ਬਾਹਰ ਖੜੇ ਰਹਿੰਦੇ ਆ। ਉਹ ਪਹਿਲੇ ਪਹਿਲੇ ਤਾੜ ਲੈਂਦੇ ਆ, ਜੇ ਕੋਈ ਬਜ਼ੁਰਗ ਆਉਂਦਾ ਜਾਂ ਕੋਈ ਅਣਜਾਣ ਵਿਅਕਤੀ ਆਉਂਦਾ, ਉਸ ਤਾਕ 'ਚ ਰਹਿੰਦੇ ਆ, ਇੰਤਜ਼ਾਰ 'ਚ ਰਹਿੰਦੇ ਆ ਕਿ ਕਦ ਕੋਈ ਵਿਅਕਤੀ ਅਣਗਹਿਲੀ ਕਰਦਾ। ਉਹ ਉਹਨਾਂ ਦਾ ATM card ਦਾ ਜਿਹੜਾ ਪਾਸਵਰਡ ਹੁੰਦਾ ਉਹਨੂੰ ਪਿੱਛੇ ਖੜ ਕੇ ਚੈੱਕ ਕਰਦੇ ਰਹਿੰਦੇ ਆ। ਤੇ ਜੇਕਰ ਕੋਈ ਵਿਅਕਤੀ ਕਹਿੰਦਾ ਕਿ ਭਾਜੀ ਪਹਿਲਾਂ ਤੁਸੀਂ ਕਰ ਲਓ ਵੀ ਮੇਰਾ ATM ਲੱਗ ਨਹੀਂ ਰਿਹਾ, ਪਿੰਨ ਨਹੀਂ ਲੱਗ ਰਿਹਾ, ਜਾਂ ਕੋਈ ਮੰਨ ਲਓ ਵਿੱਚ ਕੋਈ ਪਰੇਸ਼ਾਨੀ ਆਉਂਦੀ ਆ, ਤਾਂ ਉਹ ਸਿੱਧਾ ਕਹਿੰਦੇ ਅਸੀਂ ਜੀ ਬੈਂਕ ਕਰਮਚਾਰੀ ਹਾਂ, ਤੁਹਾਡੀ ਮਦਦ ਕਰ ਦਿੰਦੇ ਆ। ਕਿਉਂਕਿ ਜਿਹੜਾ ਬੰਦਾ ਅਣਜਾਣ ਹੁੰਦਾ, ਜਿਹੜਾ ਬੰਦਾ ਪਹਿਲਾਂ ਹੀ ਉਹਦੇ ਮਨ 'ਚ ਇੱਕ ਫੋਬੀਆ ਹੁੰਦਾ ਕਿ ਯਾਰ ਪਤਾ ਨਹੀਂ ਮੈਂ ATM card ਰਾਹੀਂ ਪੈਸੇ ਕਢਾ ਪਾਊਂਗਾ ਕਿ ਨਹੀਂ ਕਢਾ ਪਾਊਂਗਾ, ਉਹਨਾਂ ਨੂੰ ਇਹ ਭਲੀ ਭਾਂਤੀ ਆਪਣਾ ਟਾਰਗੇਟ ਬਣਾ ਕੇ ਉਹਨਾਂ ਨੂੰ ਪਹਿਲੇ ਹੀ ਉਸ ਤਾਕ 'ਚ ਰਹਿੰਦੇ ਆ, ਘੋਖ 'ਚ ਰਹਿੰਦੇ ਆ ਕਿ ਇਹ ਸਾਡੇ ਸੌਫਟ ਟਾਰਗੇਟ ਹੈ, ਅਸੀਂ ਇਹਨਾਂ ਨੂੰ ਮੈਨੀਪੂਲੇਸ਼ਨ ਕਰਕੇ ਗੱਲਾਂ 'ਚ ਬਹਿਲਾ ਫੁਸਲਾ ਕੇ ਇਹਨਾਂ ਦਾ ਪਾਸਵਰਡ ਜਾਣ ਕੇ ਤੇ ਉਸ ਤੋਂ ਬਾਅਦ ATM card ਉਹ ਜਦੇ ਹੀ ਬਦਲ ਦਿੰਦੇ। ਉਹਨਾਂ ਦੇ ਹੱਥ ਵਿੱਚ ATM card similar ਜੇ ਹੁੰਦੇ ਆ, ਪਤਾ ਨਹੀਂ ਕਿੱਥੋਂ ਬਣਾਉਂਦੇ ਆ, ਹਾਲੇ ਇਸ ਗੱਲ ਬਾਰੇ ਕੋਈ ਡਿਟੇਲ ਨਿਕਲ ਕੇ ਨਹੀਂ, ਪਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਵਾਕਿਆ ਮੇਰੇ ਖਿਆਲ ਸੈਟਰਡੇ ਹੋਇਆ। ਇੱਕ ਬਜ਼ੁਰਗ ਨੇ, ਉਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ ਸੀ, ਆਪਣਾ ਨਾਮ ਦੱਸਿਆ, ਜੋ ਮੈਂ ਹਾਲੇ ਤੁਹਾਡੇ ਅੱਗੇ ਰਿਵੀਲ ਨਹੀਂ ਕਰੂੰਗਾ ਕਿਉਂਕਿ ਉਹਨਾਂ ਨੇ ਸਟੈਪ ਨਹੀਂ ਲਿਆ ਫਰੰਟ ਤੇ ਆ ਕੇ ਇਸ ਗੱਲ ਨੂੰ ਸਾਂਝੀ ਕਰਨ ਲਈ। ਹੁੰਦਾ ਕੀ ਹੈ, ਜੋ ਇੱਕ ATM booth ਤੇ ਜਾਂਦੇ ਆ ਬਜ਼ੁਰਗ ਨੇ, ATM booth ਤੇ ਜਾ ਕੇ ਪੈਸੇ ਕਢਾਉਣ ਦੀ ਕੋਸ਼ਿਸ਼ ਕਰਦੇ ਆ ਔਰ ਕੋਈ ਪ੍ਰੋਬਲਮ ਆਉਂਦੀ ਆ, ਡਿਕਲਾਈਨ ਹੋ ਜਾਂਦਾ ਬਾਰ-ਬਾਰ, ਜਾਂ ਉਸ ATM machine ਵਿੱਚ ਪੈਸੇ ਸੀ ਨਹੀਂ ਸੀ, ਉਹ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ। ਪਰ ਉਹ ਕਹਿੰਦੇ ਇੰਨੇ ਨੂੰ ਹੀ ਪਿੱਛੋਂ ਇੱਕ ਨੌਜਵਾਨ ਆਉਂਦਾ, ਉਹ ਕਹਿੰਦਾ ਕਿ ਜੀ ਮੈਂ ਬੈਂਕ ਦਾ ਮੁਲਾਜ਼ਮ ਹਾਂ, ਮੈਂ ਤੁਹਾਡੀ ਮਦਦ ਕਰ ਦਿੰਦਾ। ਫਿਰ ਉਹ ਕਹਿੰਦੇ ਕਿ ATM card ਮੇਰੇ ਤੋਂ ਫੜ ਲੈਂਦਾ, ATM card machine 'ਚ ਪਾ ਦਿੰਦਾ, ਮੁੜ ਕੇ ਫਿਰ ਕਹਿੰਦਾ ਜੀ ਇਹ ਲੱਗਿਆ ਨਹੀਂ, ਇੰਨੇ ਨੂੰ ਬਾਹਰ ਨਿਕਲ ਜਾਂਦਾ ਤੇ ਉਹ ATM card ਕਹਿੰਦੇ ਮੈਨੂੰ ਮੋੜ ਗਿਆ। ਪਰ ਕਾਫੀ ਸਮੇਂ ਬਾਅਦ ਉਹਨਾਂ ਨੂੰ ਤਕਰੀਬਨ ਘੰਟੇ ਕੁ ਬਾਅਦ ਜਦੋਂ ਟ੍ਰਾਂਸੈਕਸ਼ਨ ਹੋਈਆਂ, ਫਿਰ ਪਤਾ ਲੱਗਿਆ ਕਿ ATM card ਤਾਂ ਉਹ ਨੌਜਵਾਨ ਉਹਨਾਂ ਨਾਲ ਬਦਲ ਗਿਆ, ਮਤਲਬ ਆਪਣਾ ATM card ਉਹਨਾਂ ਦੇ ਹੱਥ 'ਚ ਫੜਾ ਗਿਆ ਤੇ ਉਹਨਾਂ ਦਾ ATM card ਲੈ ਕੇ ਚਲਾ ਗਿਆ। ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਬੈਂਕ ਜਿਹੜੇ ATM booth ਜਾਂ ਆਊਟਲੈਟਸ ਆ, ਉਹਦੇ ਬਾਹਰ ਜੇਕਰ ਕੋਈ ਅਣਜਾਣ ਵਿਅਕਤੀ ਖੜਾ ਤੁਹਾਨੂੰ ਇਹ ਕਹਿੰਦਾ ਮੈਂ ਤੁਹਾਡੀ ਮਦਦ ਕਰ ਦਿੰਦਾ, ਤਾਂ ਪਲੀਜ਼ ਬਿਨਾਂ ਸੋਚੇ ਸਮਝੇ ਕਿਸੇ ਤੇ ਭਰੋਸਾ ਨਾ ਕਰੋ। ਆਹ ਰੋਡ ਤੇ ਠੱਗੀ ਹੋਈ ਹੈ ਜੀ, ਆਹ ਰੋਡ ਤੇ ਵੈਸੇ ਵੀ ਲੋਕਾਂ ਨਾਲ ਠੱਗੀ ਹੋਈ ਹੈ ਕਿ ਸੜਕ ਨਹੀਂ ਬਣੀ, ਤੇ ਇਸ ਰੋਡ ਤੇ ਪਹਿਲਾਂ ਵੀ ਕੇਸ ਸਾਡੇ ਕੋਲ ਆਏ ਸੀਗੇ, ਹੁਣ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੱਕ ਬਜ਼ੁਰਗ ਆ, ਉਹਨਾਂ ਨਾਲ ਬੈਂਕ ਦਾ ਮੁਲਾਜ਼ਮ ਬਣ ਕੇ, ਫਰਜ਼ੀ ਮੁਲਾਜ਼ਮ ਸੀ ਉਹ ਝੂਠਾ, ਤੇ ਉਹ ਇੱਕ ਬਜ਼ੁਰਗ ਨਾਲ ਠੱਗੀ ਮਾਰ ਗਿਆ। ਹੁਣ ਤੁਹਾਨੂੰ ਦੱਸਦਾ ਉਸ ਤੋਂ ਬਾਅਦ ਉਹਨਾਂ ਨੇ 1,06,000 ਰੁਪਇਆ ਕਿਵੇਂ ਕਢਾਇਆ। ਉਹ ATM card ਤਾਂ ਲੈ ਗਿਆ, ਉਸ ਤੋਂ ਬਾਅਦ ਉਹਨੇ 10-10 ਹਜ਼ਾਰ ਕਰਕੇ ਗੜ੍ਹਸ਼ੰਕਰ ਤੋਂ ਜਾ ਕੇ 10 ਚਾਰ ਵਰੀਆਂ 'ਚ 40,000 ਕਢਾਇਆ। ਉਸ ਤੋਂ ਬਾਅਦ ਬਲਾਚੌਰ ਵਿਖੇ ਜਾ ਕੇ ਉਹਨੇ ਤਕਰੀਬਨ 66,000 ਦੀ ਸ਼ਾਪਿੰਗ ਕੀਤੀ। 40,000 ਦੀ ਇੱਕ ਟ੍ਰਾਂਜੈਕਸ਼ਨ ਹੋਈ ਹੈ ਤੇ 26,000 ਦੀ ਇੱਕ, ਜੋ ਮੇਰੇ ਤੱਕ ਇਨਫੋਰਮੇਸ਼ਨ ਪਹੁੰਚੀ ਸੀ ਮੈਂ ਉਹਦੇ ਆਧਾਰ ਤੇ ਗੱਲ ਕਰ ਰਿਹਾ। ਤਾਂ ਟੋਟਲ ਸਵਾ ਕੁ ਘੰਟੇ ਵਿੱਚ ਉਸ ਬਜ਼ੁਰਗ ਦੇ ਅਕਾਊਂਟ 'ਚੋਂ 1,06,000 ਰੁਪਇਆ ਕਢਾ ਗਿਆ। 1,30,000 ਉਹ ਕਹਿੰਦੇ ਮੇਰੇ ਅਕਾਊਂਟ 'ਚ ਪੈਸੇ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਕਾਊਂਟ ਹੋਲਡ ਕਰਾਇਆ, ਪਰ ਤਦ ਤੱਕ 1,06,000 ਦੀ ਸ਼ਾਪਿੰਗ ਉਹ ਜਿਹੜਾ ਠੱਗ ਸੀ, ਜਿਹੜਾ ਡਿਫਾਲਟਰ ਸੀ, ਉਹ ਕਰ ਚੁੱਕਾ ਸੀ। ਮਤਲਬ 1,06,000 ਰੁਪਇਆ ਕਢਾ ਚੁੱਕਾ ਸੀ। ਇਨਡਾਇਰੈਕਟਲੀ ਕਹਿ ਲਓ ਕਿ ਸਾਰੇ ਪੈਸੇ ਉਹ ਆਪਣੇ ਤੱਕ ਉਹਨੇ ਜਿਹੜੇ ਟ੍ਰਾਂਸਫਰ ਕਰ ਲਏ। ਟ੍ਰਾਂਸਫਰ ਹੋ ਕਿਤੇ 40,000 ਰੁਪਇਆ ਕਢਾ ਲਿਆ ਤੇ 66,000 ਦੀ ਸ਼ਾਪਿੰਗ ਕਰ ਲਈ। ਸੋਨਾ ਉਹਨੇ ਖਰੀਦਿਆ, ਜੋ ਮੇਰੇ ਸੁਣਨ ਵਿੱਚ ਆਇਆ ਕਿ ਸ਼ਾਇਦ ਮੁੰਦੀ ਜਾਂ ਕੋਈ ਟੁੰਬਾ ਟਾਂਬਾ ਉਹਨੇ ਲਈਆਂ।
ਬਾਕੀ ਪੂਰੀ ਜਾਣਕਾਰੀ ਤਾਂ ਜਦੋਂ ਬਜ਼ੁਰਗ ਸਾਹਮਣੇ ਆਉਗੇ ਉਦੋਂ ਹੀ ਪਤਾ ਲੱਗੂਗੀ। ਤਾਂ ਮੈਂ ਉਹਨਾਂ ਬਜ਼ੁਰਗਾਂ ਨੂੰ ਕਿਹਾ ਕਿ ਜੇਕਰ ਤੁਸੀਂ ਮੇਰੇ ਤੱਕ ਗੱਲ ਪਹੁੰਚਾ ਰਹੇ ਹੋ ਤਾਂ ਪਲੀਜ਼ ਇੱਕ ਵਾਰੀ ਉਹ ਜਿਹੜਾ ਵਿਅਕਤੀ ਤੁਹਾਡੇ ਨਾਲ ਆਪਣਾ ATM card exchange ਕਰ ਗਿਆ, ਧੋਖਾ ਧੜੀ ਨਾਲ ਤੁਹਾਡੇ ਹੱਥ 'ਚ ਆਪਣਾ ATM card ਫੜਾ ਗਿਆ ਤੇ ਤੁਹਾਡਾ ATM card ਲੈ ਗਿਆ, ਜਿਹਨੇ 1,06,000 ਰੁਪਏ ਦੀ ਤੁਹਾਡੇ ਨਾਲ thaggi ਕਰ ਲਈ, ਉਹਦੀ ਤਸਵੀਰ ਮੇਰੇ ਤੱਕ ਅੱਪੜਦੀ ਕਰ ਦਿਓ। ਤਸਵੀਰ ਉਹਨਾਂ ਕੋਲ ਹੈ ਲੇਕਿਨ ਉਹਨਾਂ ਨੇ ਮੇਰੇ ਤੱਕ ਨਹੀਂ ਪਹੁੰਚਾਈ। ਪਤਾ ਨਹੀਂ ਕੀ ਪ੍ਰੈਸ਼ਰ ਹੁੰਦਾ ਆਪਣੇ ਲੋਕਲ ਬੰਦਿਆਂ ਤੇ ਜਿਹੜਾ ਉਹ ਮੀਡੀਆ ਅੱਗੇ ਆਉਣ ਤੋਂ ਡਰ ਜਾਂਦੇ ਆ। ਤਾਂ ਮੇਰੀ ਕੋਸ਼ਿਸ਼ ਇਹੀ ਸੀ ਕਿ ਜੇ ਉਹ ਤਸਵੀਰ ਆ ਜਾਂਦੀ, ਜੇ ਬੰਦਾ ਉਹ ਲੋਕਲ ਹੁੰਦਾ ਤਾਂ ਹੁਣ ਤੱਕ ਫੜਿਆ ਜਾਣਾ ਸੀ, ਪਰ ਉਹਨਾਂ ਨੇ ਤਸਵੀਰ ਮੈਨੂੰ ਨਹੀਂ ਅੱਪੜਦੀ ਕੀਤੀ ਔਰ ਉਹ ਕਹਿੰਦੇ ਮੈਂ ਵੇਟ ਕਰੂੰਗਾ। ਚਲੋ ਉਹਨਾਂ ਨੇ ਪ੍ਰਸ਼ਾਸਨ ਨੂੰ ਕੰਪਲੇਂਟ ਦੇ ਦਿੱਤੀ ਆ, ਉਮੀਦ ਕਰਦੇ ਆ ਕਿ ਉਹ ਤਸਵੀਰ ਉਹਨਾਂ ਨੇ ਪ੍ਰਸ਼ਾਸਨ ਤੱਕ ਪਹੁੰਚਾ ਦਿੱਤੀ ਹੋਵੇਗੀ ਤੇ ਬਹੁਤ ਜਲਦੀ ਜਿਹੜਾ ਉਹ ਦੋਸ਼ੀ ਆ ਉਹਨੂੰ ਪੁਲਿਸ ਫੜ ਕੇ ਸਲਾਖਾਂ ਦੇ ਪਿੱਛੇ ਕਰੂਗੀ ਤਾਂ ਜੋ ਕਿਸੇ ਹੋਰ ਨਾਲ ਐਦਾਂ ਦੀ ਘਟਨਾ ਨਾ ਹੋਵੇ। ਲੇਕਿਨ ਮੈਂ ਆਪਣੇ ਵੀਰਾਂ ਨੂੰ, ਭੈਣਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਤੁਹਾਡੇ ਬਜ਼ੁਰਗ ATM booth 'ਚ ਜਾ ਕੇ ਪੈਸੇ ਕਢਾਉਣ ਜਾਂਦੇ ਆ ਤਾਂ ਕੋਸ਼ਿਸ਼ ਕਰਿਆ ਕਰੋ ਤੁਸੀਂ ਨਾਲ ਚਲੇ ਜਾਇਆ ਕਰੋ, ਕਿਉਂਕਿ ਕਈ ਵੇਲੇ ਜਦੋਂ ਕਨਫਿਊਜ਼ ਹੁੰਦੇ ਆ ਜਾਂ ਉਹਨਾਂ ਨੂੰ ਬਹਿਲਾ ਫੁਸਲਾ ਕੇ ਕੋਈ ਆਪਣਾਪਨ ਦਿਖਾ ਕੇ ਇਹ ਕਹਿੰਦਾ ਕਿ ਮੈਂ ਤੁਹਾਡੀ ਮਦਦ ਕਰਦਾ, ਤਾਂ 100 ਚੋਂ 95% ਤਾਂ ਇਹੀ ਕੰਮ ਹੁੰਦਾ ਕਿ 95 ਵਾਰ ਤਾਂ ਇਦਾਂ ਹੀ ਹੁੰਦਾ ਕਿ ਕੋਈ ਮਾੜਾ ਅਨਸਰ ਹੀ ਹੁੰਦਾ। 5% ਆਪਾਂ ਕਹਿ ਸਕਦੇ ਕਿ ਮਦਦ ਕਰਨ ਵਾਲੇ ਨੇੜੇ ਤੇੜੇ ਹੁੰਦੇ ਆ। ਪਰ ਬੇਨਤੀ ਇੰਨੀ ਆ ਕਿ ਤੁਸੀਂ ਪਲੀਜ਼ ਕਿਸੇ ਨਾਲ ਆਪਣਾ ATM pin ਉਹਦੇ ਨਾਲ ਸਾਂਝਾ ਨਾ ਕਰੋ, ਕਿਉਂਕਿ ਇਹ ਸੰਵੇਦਨਸ਼ੀਲ ਚੀਜ਼ਾਂ ਹੁੰਦੀਆਂ। ਇਹ ਲੋਕ ਤੁਹਾਡੇ ਨਾਲ ਖੇਡਾਂ ਖੇਡਦੇ ਆ, ਤੁਹਾਡਾ ATM pin ਜਾਣ ਕੇ, ਤੁਹਾਡਾ ATM card ਆਪਣੇ ਹੱਥ 'ਚ ਫੜ ਕੇ। ਤਾਂ ਪਹਿਲਾਂ ਬੜੀ ਵਾਰ ਅਸੀਂ ਅਵੇਅਰ ਕਰ ਚੁੱਕੇ ਆ, ਇਹੀ ਗੱਲ ਹੈ ਕਿ ਤੁਹਾਡਾ ATM card ਇਹ ਜਦੋਂ ਆਪਣੇ ਹੱਥ 'ਚ ਲੈਂਦੇ, ਨਾਲ ਹੀ ਉਹਦੇ ਨਾਲ ਦਾ ਰਲਦਾ ਮਿਲਦਾ ਕਾਰਡ, ਮਤਲਬ ਤੁਸੀਂ ਕਿਸੇ ਨਿੱਜੀ ਬੈਂਕ ਦਾ ATM card ਫੜਾਇਆ ਤਾਂ ਉਹ ਨਿੱਜੀ ਬੈਂਕ ਦਾ ਫੜਾ ਦਿੰਦੇ, ਸਰਕਾਰੀ ਬੈਂਕ ਹੋਵੇ ਤਾਂ ਸਰਕਾਰੀ ਬੈਂਕ ਦਾ ATM card ਤੁਹਾਡੇ ਹੱਥ 'ਚ ਫੜਾ ਦਿੰਦੇ ਤੇ ਉਸ ਤੋਂ ਬਾਅਦ ਤੁਹਾਡੇ ATM card ਤੋਂ ਫਿਰ ਟ੍ਰਾਂਜੈਕਸ਼ਨਾਂ ਸ਼ੁਰੂ ਹੋ ਜਾਂਦੀਆਂ। ਤਾਂ ਇਹੀ ਮੇਰੀ ਬੇਨਤੀ ਹੈ, ਪਲੀਜ਼ ਆਪਣੇ ਆਪ ਨੂੰ ਸੇਫ ਰੱਖੋ, ਕਿਸੇ ਨਾਲ ਵੀ ਆਪਣਾ ATM pin ਸਾਂਝਾ ਨਾ ਕਰੋ ਤੇ ਆਪਣਾ ATM card ਕਿਸੇ ਦੇ ਹੱਥ 'ਚ ਨਾ ਫੜਾਓ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਮੂਹਰਲਾ ਬੰਦਾ ਤੁਹਾਡੀ ਮਦਦ ਲਈ ਹੀ ਤੁਹਾਡਾ ATM card ਫੜ ਰਿਹਾ ਹੋਵੇ, ਹੋ ਸਕਦਾ ਉਹਦੇ ਦਿਮਾਗ 'ਚ ਕੋਈ ਹੋਰ ਪਲੈਨਿੰਗ ਵੀ ਹੋਵੇ। ਤਾਂ ਸਾਡੀ ਬੇਨਤੀ ਇੰਨੀ ਹੈ ਕਿ ਸੁਚੇਤ ਰਹੋ, ਚੌਕਸ ਰਹੋ, ਕੋਈ ਤੁਹਾਡੇ ਨਾਲ ਧੋਖਾ ਨਾ ਕਰੇ। ਤੇ ਇੱਕ ਬੇਨਤੀ ਫਿਰ ਤੋਂ ਉਹੀ, ਯਾਰ ਆਪਣੇ ਲਈ ਸਟੈਂਡ ਲੈਣਾ ਤਾਂ ਸ਼ੁਰੂ ਕਰੋ ਨਾ। ਦੇਖੋ ਸਕੂਲਾਂ ਵਾਲੀ ਗੱਲ ਅਸੀਂ ਕੀਤੀ ਆ, ਸਕੂਲਾਂ ਦੀ ਵਰਦੀਆਂ ਨੂੰ ਲੈ ਕੇ, ਐਡਮਿਸ਼ਨ ਦੀਆਂ ਜਿਹੜੀਆਂ ਫੀਸਾਂ ਨੂੰ ਲੈ ਕੇ ਕੋਈ ਫਰੰਟ ਤੇ ਆ ਰਿਹਾ ਨਾ, ਕੋਈ ਹਸਪੀਟਲ 'ਚ ਜੇ ਕਿਸੇ ਨਾਲ ਧੱਕਾ ਹੋ ਰਿਹਾ, ਚਾਹੇ ਪ੍ਰਾਈਵੇਟ ਚਾਹੇ ਕਿਸੇ ਹੋਰ 'ਚ ਵੀ, ਉਹ ਅੱਗੇ ਆ ਰਿਹਾ। ਹੁਣ ਆਹ ATM card ਨੂੰ ਵੀ ਲੈ ਕੇ ਬਜ਼ੁਰਗ ਅੱਗੇ ਨਹੀਂ ਆਏ, ਮੈਨੂੰ ਕਾਲ ਕਰਦੇ ਰਹੇ, ਲੇਕਿਨ ਐਟ the and ਉਹ ਕਹਿੰਦੇ ਛੱਡੋ ਪਰੇ। ਤਾਂ ਬੰਦੇ ਆਪਣਾ ਹੱਕ ਲੈਣ ਨੂੰ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਵੇਂ ਪਿੱਛੇ ਹੋ ਜਾਂਦੇ ਆ। ਔਰ ਜਦ ਕਿ ਜੇ ਫੋਟੋ ਪੈ ਜਾਂਦੀ, ਮੈਨੂੰ ਉਮੀਦ ਹੈ ਆਪਣੇ ਪਰਿਵਾਰ ਤੇ, ਜਿਹੜਾ ਪਰਿਵਾਰ ਘਰ ਬੈਠਾ ਸਾਨੂੰ ਦੇਖ ਰਿਹਾ, ਕਿ ਜੇ ਫੋਟੋ ਪੈ ਜਾਂਦੀ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ, ਕਿਉਂਕਿ ਤੁਸੀਂ ਸਾਡਾ ਰੱਬ ਹੋ, ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ, ਤਾਂ ਮੈਨੂੰ ਲੱਗਦਾ ਕਿ ਅੱਧਾ ਪੌਣਾ ਘੰਟਾ ਵੱਧ ਤੋਂ ਵੱਧ ਪਤਾ ਲੱਗ ਜਾਣਾ ਸੀ ਬੰਦਾ ਕੌਣ ਹੈ ਜੇ ਲੋਕਲ ਹੁੰਦਾ। ਪਰ ਖੈਰ ਹਰ ਇੱਕ ਬੰਦੇ ਦਾ ਆਪਣਾ ਡਿਸੀਜਨ ਹੁੰਦਾ, ਅਸੀਂ ਕਿਸੇ ਦੇ ਡਿਸੀਜਨ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਫਿਰ ਵੀ ਤੁਸੀਂ ਸੁਚੇਤ ਰਹੋ, ਚੌਕਸ ਰਹੋ, ਮੇਰੀ ਇਹੀ ਤੁਹਾਡੇ ਅੱਗੇ ਬੇਨਤੀ ਆ ਤੇ ਸਦਾ ਖੁਸ਼ ਰਹੋ। ਤਾਂ ਕੱਲ ਤੋਂ ਫਿਰ ਤੋਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਸ਼ਹਿਰ ਦੀ ਹਰ ਖਬਰ ਪਹੁੰਚਾਈ ਜਾਵੇ ਤੇ ਤੁਹਾਡਾ ਇਸੇ ਤਰੀਕੇ ਆਸ਼ੀਰਵਾਦ ਜਿਹੜਾ ਸਾਨੂੰ ਮਿਲਦਾ ਰਹੇ। ਕਮੈਂਟਸ ਸ਼ੋ ਨਹੀਂ ਹੋ ਰਹੇ, ਮੈਨੂੰ ਲੱਗਦਾ ਥੋੜੀ ਜਿਹੀ ਕੁਝ ਨੈਟਵਰਕ ਦੀ ਪ੍ਰੋਬਲਮ ਹੈ। ਵਿਜੇ, ਮੈਨੂੰ ਦਿਖਾਈ ਕਮੈਂਟਸ ਕਿੰਨੇ ਕਰ ਰਹੇ ਆ, ਕਿਉਂਕਿ ਮੈਨੂੰ ਇੱਥੇ ਪ੍ਰੋਪਰ ਸ਼ੋ ਨਹੀਂ ਹੋ ਰਿਹਾ। ਠੀਕ ਹੈ, ਨੈਟ ਦੀ ਪ੍ਰੋਬਲਮ ਆ ਰਹੀ ਹੈ ਜੀ, ਤਾਂ ਕੱਲ ਤੋਂ ਫਿਰ ਤੋਂ ਰੈਗੂਲਰ ਹੁੰਨੇ ਆ। ਕੱਲ ਤੋਂ ਫਿਰ ਤੋਂ ਤੁਹਾਨੂੰ ਵੀਡੀਓਜ਼ ਜਿਹੜੀਆਂ ਉਹ ਅਪੜਦੀਆਂ ਕਰਾਂਗੇ, ਜੋ ਵੀ ਮੌਜੂਦਾ ਹਾਲਾਤ ਹੋਣਗੇ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਰਹੋਗੇ, ਤੰਦਰੁਸਤ ਰਹੋਗੇ, ਵਾਹਿਗੁਰੂ ਦਾ ਆਸ਼ੀਰਵਾਦ ਤੁਹਾਨੂੰ ਮਿਲਦਾ ਰਹੇਗਾ। ਬਣੇ ਰਹਿਣਾ PB32 Nawanshahr, ਮੈਨੂੰ ਛੋਟੇ dineah suri, ਕੈਮਰਾ ਪਰਸਨ ਵਿੱਚ ਜਾਦੂ ਬੋਲ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।